Amritpal Singh ਨੂੰ ਲੈ ਕੇ ਲਗਾਤਾਰ ਅਪਡੇਟਸ ਆਉਂਦੀਆਂ ਰਹਿੰਦੀਆਂ ਨੇ, ਸਹੁੰ ਚੁੱਕ ਦਾ, ਖਾਸ ਕਰਕੇ ਉਹਨਾਂ ਦੇ ਸਹੁੰ ਚੁੱਕਣ ਦਾ ਜਿਹੜਾ ਹਜੇ ਵਿੱਚ ਪਿਆ ਸੀ ਮਸਲਾ।
ਕਮੈਂਟ ਆਉਂਦੇ ਆ, ਆਉਣ ਦੇ ਵਿੱਚ।
ਅੱਜ ਖਬਰ ਇਹ ਹੈ ਕਿ ਉਹ ਸਹੁੰ ਚੁੱਕਣਗੇ, ਉਹਨਾਂ ਦਾ ਰਾਹ ਵੀ ਪੱਧਰਾ ਹੋ ਗਿਆ ਤੇ ਉਹਨਾਂ ਨੂੰ ਪਰਮਿਸ਼ਨ ਵੀ ਮਿਲ ਗਈ ਹੈ। ਕੀ ਇਹ ਗੱਲ ਪੂਰੀ ਸੱਚ ਹੈ ਜੀ?
ਦੇਖੋ, ਇੱਕ ਕਮੈਂਟ ਵੀ ਆ ਰਿਹਾ ਹੈ ਸ਼ਾਇਦ ਰਿਸ਼ਵ ਵਾਲੀਆ ਜੀ ਦਾ, ਉਹ ਕਹਿੰਦੇ ਕਿ 4 ਦਿਨ ਦੀ parole ਦਾ ਜਿਹੜਾ ਇਸ ਵੇਲੇ ਰੌਲਾ ਪੈ ਰਿਹਾ ਵਾ, ਕਿ ਉਹ ਸਹੀ ਹੈ ਜਾਂ ਗਲਤ ਆ?
ਜੀ।
ਤਾਂ ਕਮਾਲ ਦੀ ਗੱਲ ਆ ਕਿ ਇਹ ਕੁਝ ਘੰਟਿਆਂ ਦੇ ਵਿੱਚ ਵਿੱਚ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਇਹ ਦੂਜੀ ਤੀਜੀ ਖਬਰ ਆ ਜਿਹੜੀ ਅਪੁਸ਼ਟਕ ਆ, ਜਿਹਦੀ ਪੁਸ਼ਟੀ ਨਹੀਂ ਕਰਵਾਈ ਗਈ।
ਹੂੰ ਜੀ। ਹੂੰ ਹੂੰ ਹੂੰ
ਕੱਲ ਵੀ 2-3 ਅਖਬਾਰਾਂ ਨੇ ਇਹ ਚੇਪ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਨੂੰ parole ਮਿਲ ਗਈ ਆ।
ਜੀ।
ਖਬਰ ਦਿੱਲੀ ਤੋਂ ਲੱਗੀ ਆ, ਕੋਈ ਹਵਾਲਾ ਨਹੀਂ ਕਿ ਉਹਨਾਂ ਨੇ ਕਿਹਦੇ ਤੋਂ ਪੁਸ਼ਟੀ ਕਰਵਾਈ ਆ, ਕਿਹੜਾ ਉਹਨਾਂ ਦੇ ਕੋਲ ਕੋਈ ਆਰਡਰ ਆ, ਲੈਟਰ ਆ।
ਹੂੰ ਜੀ। ਹੂੰ
ਹੁਣ ਤੁਸੀਂ ਵੇਖੋ ਕਿ ਜੇ ਕੋਈ ਇਸ ਤਰ੍ਹਾਂ ਦੀ ਪਰਮਿਸ਼ਨ ਮਿਲੇਗੀ ਤਾਂ ਸਭ ਤੋਂ ਪਹਿਲਾਂ ਤੇ ਤਰਸੇਮ ਸਿੰਘ ਜੀ ਨੂੰ ਪਤਾ ਲੱਗੇਗਾ ਨਾ, ਜਾਂ ਰਾਜਦੇਵ ਸਿੰਘ ਖਾਲਸਾ ਨੂੰ ਪਤਾ ਲੱਗੇਗਾ ਨਾ।
ਜੀ ਜੀ। ਹੂੰ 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 ਬਿਲਕੁਲ।
ਤਾਂ ਉਹ ਤੇ ਹਾਲੇ ਸੋਚਦੇ ਹੀ ਰਹਿੰਦੇ ਆ ਕਿ ਯਾਰ ਇਹ ਖਬਰ ਆ ਗਈ ਆ, ਇਹ ਕੀ ਹੋ ਗਿਆ, ਜਦ ਨੂੰ ਦੂਜੀ ਖਬਰ ਆ ਜਾਂਦੀ।
ਹੂੰ
ਅੱਛਾ, ਮੈਂ ਵਾਰ-ਵਾਰ ਕਹਿੰਦਾ ਕਿ ਬਈ ਇੱਥੋਂ ਦਾ ਜਿਹੜਾ ਆ ਹੁਣ ਡਿਜੀਟਲ ਦਾ ਯੁੱਗ ਆ ਨਾ, ਇਹਦੇ 'ਚ ਕਈ ਪੱਤਰਕਾਰ ਇਸੇ ਤਰ੍ਹਾਂ ਤਾਂ ਫਸ ਜਾਂਦੇ ਆ, ਫਿਰ ਉਹਨਾਂ ਨੂੰ ਟਰੋਲਿੰਗ ਝੱਲਣੀ ਪੈਂਦੀ ਆ।
ਹੂੰ ਹੂੰ ਜੀ ਜੀ।
ਉਹ ਚੱਕ ਕੇ ਉੱਥੋਂ ਉਸੇ ਖਬਰ ਦੇ ਬਿਹਾਫ ਤੇ ਚੱਲ ਪੈਂਦੇ ਆ, ਕੋਟ ਕਰ ਦਿੰਦੇ ਆ।
ਹੂੰ
ਜਦੋਂ ਉਧਰ ਆਉਂਦੇ ਆ ਭੌਂਕ ਕੇ, ਉਹ ਜਾਂ ਤੇ ਐਡੀਟਡ ਕੀਤੀ ਹੁੰਦੀ ਹੈ ਖਬਰ, ਜਦ ਨੂੰ ਸੋਧ ਦਿੰਦੇ ਆ ਤੇ ਜਾਂ ਫਿਰ ਚੱਕ ਦਿੰਦੇ ਆ।
ਹੂੰ ਹੂੰ ਜੀ। ਹੂੰ
ਫੜ ਲਓ ਭੂੰਡ ਦੀਆਂ ਲੱਤਾਂ ਬਈ, ਉਹ ਤੇ ਨਿਕਲ ਗਏ, ਉਹ ਤੇ ਨਿਕਲ ਗਏ ਆਪਣੀ ਹਿੱਟ ਲੈ ਕੇ, ਵਿਊ ਲੈ ਕੇ।
ਹੂੰ ਜੀ।
ਇਹ ਦੋ ਖਬਰਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ, ਅਖਬਾਰਾਂ 'ਚ ਛਪੀਆਂ ਵੀ, ਇਹ ਬਿਲਕੁਲ ਨਿਰਮੂਲ ਸਨ, ਕੋਈ ਪੁਸ਼ਟੀ ਨਹੀਂ ਸੀ।
ਜੀ।
ਕਿਉਂਕਿ ਦੇਖੋ, ਜਦੋਂ ਆਪਾਂ ਅਖਬਾਰਾਂ 'ਚ ਕੰਮ ਕੀਤਾ ਹੋਵੇ ਨਾ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਹ ਜਿਹੜੀ ਖਬਰ ਆ ਇਹਦਾ ਕੋਈ ਸਿਰ ਪੈਰ ਹੈ ਕਿ ਨਹੀਂ ਹੈ।
ਬਿਲਕੁਲ। ਹੂੰ ਬਿਲਕੁਲ।
ਉਹ ਸਿਰਫ ਤੇ ਸਿਰਫ ਰਾਸ਼ਿਦ ਨੂੰ ਜਿਸ ਦਿਨ ਇਜਾਜ਼ਤ ਮਿਲੀ ਆ ਉਹਦੇ ਆਧਾਰ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੱਜਮੈਂਟ ਕਰ ਲਈ ਗਈ ਕਿ ਹਾਂ ਜੀ ਇਹਦਾ ਵੀ ਹੋ ਗਿਆ ਕੰਮ ਨਾਲ, ਮਤਲਬ ਕਿ ਇਹਦਾ ਮਸਲੇ ਦਾ ਵੀ ਨਿਕਲ ਗਿਆ ਬਈ ਹੁਣ।
ਹੂੰ ਹਾਂ, ਆਪ ਹੀ ਕਿਆਸ ਕਰ ਲਿਆ। ਹੂੰ ਜੀ।
ਤੇ ਦੂਸਰੇ ਪਾਸੇ ਗੱਲ ਇਹ ਆ ਕਿ ਅਸੀਂ ਵਾਰ-ਵਾਰ ਜਿਵੇਂ ਗੱਲਾਂ ਕਰਦੇ, ਉਦਣ ਵੀ ਇੱਥੇ ਆ ਕੇ ਕੁਝ ਆਪਣੇ ਆਡੀਅੰਸ ਦੇ ਵਿੱਚ ਜਿਹੜੇ ਰੈਗੂਲਰ ਹੈਗੇ ਨੇ ਆਪਣੇ ਦਰਸ਼ਕ, ਉਹਨਾਂ ਨੇ ਕਿਹਾ ਕਿ ਜੀ ਫਲਾਣੇ ਚੈਨਲ ਦੀ ਵੈਬਸਾਈਟ ਤੇ ਇਦਾਂ ਲਿਖਿਆ, ਤੇ ਮੈਂ ਤੁਹਾਨੂੰ ਇਹ ਕਿਹਾ ਸੀਗਾ ਕਿ ਯਾਰ ਅਸੀਂ ਖੁਦ ਪੁਸ਼ਟੀ ਕਰਵਾਈ ਆ।
ਹੂੰ ਜੀ। ਹੂੰ ਹੂੰ ਜੀ।
ਹੁਣ ਵੀ ਅਸੀਂ ਸਭ ਤੋਂ ਪਹਿਲਾਂ ਜਦੋਂ ਇਹ ਖਬਰ ਵੇਖੀ ਆ, ਇਹ ਹਿੰਦੀ ਵਾਲੇ ਕੁਛ ਅਖਬਾਰ ਪਾ ਦਿੰਦੇ ਆ, ਹਿੰਦੀ ਵਾਲਿਆਂ ਤੋਂ ਚੁੱਕ ਕੇ ਆਪਣੇ ਪੰਜਾਬੀ ਵਾਲੇ ਜਿਹੜੇ ਆ ਉਹ ਕਾਪੀ ਪੇਸਟ ਮਾਰਦੇ ਆ।
ਹੂੰ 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 ਜੀ।
ਫਿਰ ਜਦੋਂ ਲੋਕਾਂ ਤੱਕ ਪਹੁੰਚ ਜਾਂਦੀ ਹੈ, ਲੋਕ ਦੁਬਿਧਾ 'ਚ ਪੈ ਜਾਂਦੇ ਆ ਕਿਉਂ?
ਹੂੰ
ਕਿਉਂਕਿ ਆਪਾਂ ਉਹਦੇ ਉਲਟ ਦੱਸਾਂਗੇ।
ਜੀ।
ਉਹਨਾਂ ਨੇ ਬਹੁਤਾਤ ਚੋਂ ਖਬਰ ਜਿਹੜੀ ਆ ਦੇਖੀ ਹੁੰਦੀ ਹੈ, ਕਨਫਿਊਜ਼ਡ, ਮਤਲਬ ਕਿ ਪੂਰਾ ਕਰ ਦਿੱਤਾ ਜਾਂਦਾ ਲੋਕਾਂ ਨੂੰ।
ਕਨਫਿਊਜ਼ ਹੋ ਜਾਂਦੇ ਦਰਸ਼ਕ ਵੀ। ਜੀ।
ਹੁਣ ਜਦੋਂ ਇਹ ਖਬਰ ਆਈ ਆ 3 ਵਜੇ ਦੇ ਕਰੀਬ, ਤੇ ਮੈਂ ਮਤਲਬ ਕਿ ਉਹਨਾਂ ਦੇ ਜਿਹੜੇ ਵਕੀਲ ਆ ਰਾਜਦੇਵ ਸਿੰਘ ਖਾਲਸਾ, ਉਹਨਾਂ ਨੂੰ ਘੰਟੀ ਮਾਰੀ ਤੇ ਉਹਨਾਂ ਦੇ ਜਿਹੜੇ ਅਸਿਸਟੈਂਟ ਆ, ਜਿਹੜੇ ਮਤਲਬ ਕਿ ਪ੍ਰੈਸ ਨੂੰ ਡੀਲ ਕਰਦੇ ਆ, ਉਹਨਾਂ ਨੇ ਫੋਨ ਚੁੱਕਿਆ।
ਜੀ। ਹੂੰ ਹੂੰ
ਉਹਨਾਂ ਕਿਹਾ ਜੀ ਕਿ ਦੇਖੋ, ਮੈਨੂੰ ਤਾਂ ਦਿੱਲੀ ਤੋਂ ਫੋਨ ਆਈ ਜਾਂਦੇ ਆ, ਪੰਜਾਬ ਦੇ ਪ੍ਰੈਸ ਵਾਲੇ ਫੋਨ ਕਰੀ ਜਾਂਦੇ ਆ, ਸਾਡੇ ਕੋਲ ਕੋਈ ਪੁਸ਼ਟੀ ਹੈ ਨਹੀਂ ਇਸ ਚੀਜ਼ ਦੀ, parole ਦੀ।
ਜੀ। ਕਮਾਲ ਹੈ ਮੀਡੀਆ ਦੀ ਵੀ।
ਕਹਿੰਦੇ ਜੀ ਸਾਨੂੰ ਕੋਈ ਮਤਲਬ ਕਿ ਇਸ ਗੱਲ ਦਾ ਇਲਮ ਹੀ ਹੈ ਨਹੀਂਗਾ, ਇਹ 8-8 ਵੱਜ ਕਿੱਥੋਂ ਰਹੀ ਆ? ਉਹ ਕਹਿੰਦੇ ਅਸੀਂ ਖੁਦ ਹੈਰਾਨ ਆ, ਖਬਰ ਨਿਕਲ ਕਿੱਥੋਂ ਆ ਰਹੀ ਆ।
ਜੀ। ਹੂੰ
ਫਿਰ ਉਹਨਾਂ ਨੇ 5 ਮਿੰਟਾਂ ਬਾਅਦ ਕਿਹਾ ਸੀਗਾ ਕਿ ਅਸੀਂ ਬੈਕ ਕਾਲ ਕਰਾਂਗੇ ਤੁਹਾਨੂੰ। ਮੈਂ ਕਿਹਾ ਸੀਗਾ ਜੀ ਕਿ ਦੇਖੋ, ਅਸੀਂ 3:30 ਜਾਣਾ ਲਾਈਵ, ਨਹੀਂ ਤਾਂ ਅਸੀਂ ਖਬਰ ਛੱਡ ਦਿਆਂਗੇ, ਪਰ ਅਸੀਂ ਇੱਦਾਂ ਹੁਣ ਐਵੇਂ ਬਿਨਾਂ ਗੱਲ ਤੋਂ, ਬਿਨਾਂ ਸਿਰ ਪੈਰ ਤੋਂ ਅਸੀਂ ਨਹੀਂ ਕਰਾਂਗੇ।
ਹੂੰ ਜੀ। ਜਦੋਂ ਬਿਨਾਂ ਆਧਾਰ ਤੋਂ, ਬਿਲਕੁਲ, ਹਾਂ ਜੀ।
ਤਾਂ ਫਿਰ ਉਹਨਾਂ ਦਾ 5 ਮਿੰਟ ਬਾਅਦ ਮੈਨੂੰ ਫੋਨ ਆ ਗਿਆ। ਉਹ ਕਹਿੰਦੇ ਜੀ ਕਨਫਰਮ ਹੈ, ਸਹੁੰ ਚੁੱਕਣ ਦੀ ਡੇਟ 5 ਫਿਕਸ ਹੈ।
ਹੂੰ ਜੀ।
ਫਿਰ ਮੈਂ Sarbhjeet Singh Khalsa ਦੇ ਜਿਹੜੇ ਪੇਜ ਨੂੰ ਹੈਂਡਲ ਕਰ ਰਹੇ ਨੇ ਇਸ ਟਾਈਮ, ਉਹਨਾਂ ਦੀ ਟੀਮ ਚਲਾ ਰਹੀ ਆ, ਉੱਥੇ ਜਾ ਕੇ ਵੇਖਿਆ ਤੇ ਉੱਥੇ Sarbhjeet Singh Khalsa ਖਲੋਤੇ ਨੇ ਜਾ ਕੇ ਸਪੀਕਰ ਦੇ ਨਾਲ।
ਜੀ।
ਉਹਨਾਂ ਨੇ ਉੱਤੇ ਲਿਖ ਰੱਖਿਆ ਕਿ 5 ਤਰੀਕ ਨੂੰ ਸਹੁੰ ਚੁਕਾਉਣ ਵਾਸਤੇ ਸਪੀਕਰ ਸਾਹਿਬ ਯਾਨੀ Om Birla ਜੀ ਜਿਹੜੇ ਆ, ਉਹਨਾਂ ਨੇ ਹਾਮੀ ਭਰ ਦਿੱਤੀ ਹੈ। ਇਹ ਤੇ ਕਲੀਅਰ ਹੋ ਗਿਆ, ਇਹ ਤੇ ਕਲੀਅਰ ਹੋ ਗਿਆ, ਇੱਕ ਕਲੀਅਰ ਹੋ ਗਈ।
ਜੀ ਜੀ ਜੀ। ਇੱਕ ਗੱਲ ਕਲੀਅਰ ਹੋ। ਜੀ।
ਇਹਨਾਂ ਨੇ ਵੀ ਕਹਿ ਦਿੱਤਾ, ਕਹਿੰਦੇ ਜੀ ਹਾਂਜੀ ਵੀ ਇਸ ਗੱਲ ਦੀ ਸਾਨੂੰ ਜਾਣਕਾਰੀ ਮਿਲ ਗਈ ਆ ਕਿ 5 ਤਰੀਕ ਜਿਹੜੀ ਆ ਮੁਕਰਰ ਆ ਕਿ ਇੰਜੀਨੀਅਰ ਰਾਸ਼ਿਦ ਨੂੰ ਜਿਸ ਦਿਨ ਲਿਆ ਕੇ ਸਹੁੰ ਚੁਕਵਾਈ ਜਾਏਗੀ, ਉਸੇ ਦਿਨ ਹੀ ਸੇਮ ਡੇ ਮਤਲਬ ਕਿ ਅੰਮ੍ਰਿਤਪਾਲ ਸਿੰਘ ਨੂੰ ਵੀ ਹਲਫ ਦਵਾ ਦਿੱਤਾ ਜਾਏਗਾ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਪਰ parole ਵਾਲੀ ਜਿਹੜੀ ਗੱਲ ਆ, ਉਹ ਤੇ ਪਤਾ ਨਹੀਂ ਹੁਣ ਕਿੱਥੋਂ ਇਹਨਾਂ ਨੇ ਕੱਢ ਲਈ ਆ। 4 ਦਿਨ ਦੀ parole ਮਿਲਣ ਦਾ ਤਾਂ ਮਤਲਬ ਹੀ ਇਹ ਆ ਕਿ NSA ਤਾਂ ਫਿਰ ਸਮਝ ਲਓ ਕਿ ਮਨਫੀ ਹੋ ਗਿਆ, National Security Act ਤਾਂ ਸਮਝ ਲਓ ਫਿਰ ਗਿਆ, ਕਿਉਂਕਿ 4 ਦਿਨ ਦੀ parole ਮਿਲ ਗਈ, ਉਹਦੀ ਐਕਸਟੈਂਸ਼ਨ ਵੀ ਹੋ ਸਕਦੀ ਹੈ।
ਹੂੰ ਜੀ ਜੀ ਜੀ। ਹੂੰ ਜੀ ਜੀ।
ਉਸ ਆਧਾਰ ਤੇ ਕਿਹਾ ਜਾ ਸਕਦਾ ਹੈ ਕਿ ਬਾਈ ਜੇ ਕਿਸੇ ਨੇ 4 ਦਿਨ ਦੇ ਵਿੱਚ ਕੋਈ ਬੰਬ ਨਹੀਂ ਸੁੱਟਿਆ ਤੇ ਜੇ ਉਹ ਆਰਜ਼ੀ ਤੌਰ ਤੇ ਕੋਈ 40 ਦਿਨ ਵਾਸਤੇ ਚਲਾ ਜਾਊਗਾ ਤਾਂ ਫਿਰ ਕੀ ਹੋ ਜਾਊਗਾ?
ਹੂੰ
ਤਾਂ ਮਤਲਬ ਇਹੀ ਹੈ ਕਿ ਉਹ ਤੇ ਫਿਰ ਬਹੁਤ ਵੱਡੀ ਖਬਰ ਬਣ ਜਾਂਦੀ ਹੈ, ਬਹੁਤ ਵੱਡੀ ਗੱਲ ਬਣ ਜਾਂਦੀ ਹੈ।
ਜੀ ਬਿਲਕੁਲ। ਹੂੰ ਹੂੰ ਹੂੰ
ਪਰ ਅਪੀਲ ਆ ਕਿ ਬਾਈ ਜੀ ਬਿਨਾਂ ਗੱਲ ਤੋਂ ਯਾਰ ਇਦਾਂ ਨਾ ਖਬਰ ਵੰਡੋ, ਸਾਡੇ ਲੋਕ ਕਨਫਿਊਜ਼ਡ ਹੋ ਜਾਂਦੇ, ਮੁੜ ਕੇ ਤੁਹਾਨੂੰ ਇਹ ਕੱਢਦੇ ਨੇ ਲੱਖ ਲੱਖ ਗਾਲ।
ਜੀ ਜੀ। ਬਿਲਕੁਲ ਬਿਲਕੁਲ।
ਗਾਲ ਪੰਜਾਬੀਆਂ ਦੀ ਜਿਹੜੀ ਆ ਉਹ ਇਦਾਂ ਖੂਹ ਚੋਂ ਜਿਵੇਂ ਟਿੰਡ ਭਰ ਕੇ ਆਉਂਦੀ ਆ, ਇਹ ਸਿਰ 'ਚ ਹੀ ਵੱਜਦੀ ਆ।
ਭੈੜੀ ਹੈ ਫਿਰ, ਭੈੜੀ ਹੈ ਫਿਰ ਉਹਨਾਂ ਵੱਜਦੀ ਵੀ ਹੈ।
ਹਾਂਜੀ ਬਿਲਕੁਲ, ਸਾਨੂੰ ਦੁੱਖ ਹੁੰਦਾ, ਸਾਨੂੰ ਦੁੱਖ ਹੁੰਦਾ ਕਿ ਯਾਰ ਇਸ ਕਿੱਤੇ ਨਾਲ ਜੁੜੇ ਆ ਤੇ ਕਿਵੇਂ ਭਿਉਂ ਭਿਉਂ ਕੇ ਲੋਕ ਸਾਡੇ ਸਿਰਾਂ 'ਚ ਛਿੱਤਰ ਮਾਰਨ ਡਏ ਨੇ ਕਿ ਬਾਈ ਤੁਸੀਂ ਓਨੀ ਗੱਲ ਕਰੋ ਜਿੰਨੀ ਦੀ ਪੁਸ਼ਟੀ ਹੁੰਦੀ ਹੈ, ਅਦਰਵਾਈਜ਼ ਛੱਡ ਲਓ।
ਜੀ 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 ਜੀ। ਬਿਲਕੁਲ।
ਕਿਹੜੀ ਯਾਰ ਕਿਤੇ ਖਬਰ 'ਚ ਅੰਮ੍ਰਿਤਪਾਲ ਸਿੰਘ ਦੀ ਖਬਰ ਹਲੇ ਚੱਲੀ ਜਾਣੀ ਆ, ਹੁਣ ਕਿਆਫੇ ਲੱਗਣ ਲੱਗ ਪੈਣੇ ਆ, ਅੰਮ੍ਰਿਤਪਾਲ ਸਿੰਘ ਕੋਟ ਪਾ ਕੇ ਜਾਏਗਾ ਕਿ ਚੋਲਾ ਪਾ ਕੇ ਜਾਏਗਾ, ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦਾ ਉੱਥੇ ਨਾਅਰਾ ਲਾਏਗਾ ਕਿ ਨਹੀਂ ਲਾਏਗਾ?
ਹੂੰ ਬਿਲਕੁਲ ਬਿਲਕੁਲ।
ਹੁਣ ਇਹ ਖਬਰਾਂ ਤੇ ਬਣੀ ਜਾਣੀਆਂ ਨੇ, ਕਿਆਸ ਰਾਈਆਂ, ਬਿਲਕੁਲ ਪੰਜਾਬੀ ਚ ਸਹੁੰ ਚੁੱਕੇਗਾ ਕਿ ਅੰਗਰੇਜ਼ੀ ਬੋਲੇਗਾ, ਮਤਲਬ ਕਿ ਇਹ ਕਿਆਫੇਬਾਜ਼ੀਆਂ ਦਾ ਦੌਰ ਇਹ ਤਾਂ ਚੱਲਦਾ ਰਹਿਣਾ।
ਕਈਆਂ ਨੇ ਤਾਂ ਦੱਸ ਹੀ ਦੇਣਾ ਅੱਜ ਹੀ ਪਹਿਲਾਂ ਹੀ। ਜੀ। ਜੀ ਜੀ ਜੀ।
ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਹੜੀ ਖਬਰ ਹੈ ਹਮੇਸ਼ਾ ਹੌਟ ਰਹਿੰਦੀ ਆ।
ਜੀ।
ਤਾਂ ਉਹ ਮੈਨੂੰ ਨਹੀਂ ਲੱਗਦਾ ਕਿ ਯਾਰ ਅਸੀਂ ਆਪਣੀ ਜ਼ਿੰਮੇਵਾਰੀ ਭੁੱਲ ਜਾਈਏ।
ਜੀ ਬਿਲਕੁਲ।
ਜੋ ਵੀ ਆ ਲੋਕਾਂ ਦਾ ਜਿਹੜਾ ਆਪਣਾ ਪੁਆਇੰਟ ਵਿਊ ਆ ਉਹ ਲੋਕਾਂ ਦਾ ਹੈ, ਕਿਸੇ ਨੇ ਸਮਰਥਨ ਕਰਨਾ, ਕਿਸੇ ਨੇ ਵਿਰੋਧ ਕਰਨਾ।
ਇੱਕ ਸੱਚੇ ਮੀਡੀਆ ਦਾ ਫਰਜ਼ ਵੀ ਇਹੀ ਹੈ ਜੀ, ਲੋਕਾਂ ਨੂੰ ਸਹੀ ਸੂਚਨਾ ਦਿਓ।
ਹਾਂਜੀ, ਤੁਸੀਂ ਸਹੀ ਸੂਚਨਾ ਦਿਓ ਜੋ ਲੋਕ ਸੁਣਨਾ ਚਾਹੁੰਦੇ ਆ ਕਿ ਬਈ ਆਹ ਹੁਣ ਤੱਕ ਦੀ ਜਾਣਕਾਰੀ।
ਬਿਲਕੁਲ ਬਿਲਕੁਲ।
ਹਾਂ, ਜਿਵੇਂ ਆਪਾਂ ਕਹਿ ਰਹੇ ਹਾਂ ਕਿ ਇਦੋਂ ਬਾਅਦ ਕੋਈ ਡਿਵੈਲਪਮੈਂਟ ਹੋ ਜਾਂਦੀ ਹੈ, ਉਹ ਨਹੀਂ ਅਸੀਂ ਕਹਿ ਸਕਦੇ ਕਿ ਦੁਪਹਿਰ ਦਾ ਜਿਹੜਾ ਸਮਾਂ ਹੈ 3:50, ਉਦੋਂ ਤੱਕ ਉਹਨਾਂ ਦਾ ਜੋ ਮਤਲਬ ਕਿ ਅਧਿਕਾਰਤ ਤੌਰ ਤੇ ਲੀਗਲ ਟੀਮ ਦਾ ਬਿਆਨ ਹੈ ਉਹ ਆਇਆ।
ਜੀ। ਜੀ ਜੀ ਜੀ।
ਜੀ
ਅਮਿਤ ਜੀ ਕਹਿੰਦੇ ਕਿ ਅੰਮ੍ਰਿਤਪਾਲ ਤੋਂ ਸਹੁੰ ਚੁੱਕਣ ਲਈ ਪੁਲਿਸ ਡਿਬਰੂਗੜ੍ਹ ਪਹੁੰਚ ਗਈ ਹੈ, ਇਹਦੇ ਬਾਰੇ ਅਜੇ ਨਹੀਂ ਕੁਛ ਸਾਨੂੰ ਪਤਾ।
ਵੇਖੋ, ਹੋ ਸਕਦਾ, ਵੈਸੇ ਤੇ ਮੈਨੂੰ ਲੱਗਦਾ ਕਿ ਬਾਏ ਏਅਰ ਹੀ ਲਿਆਂਦਾ ਜਾਏਗਾ, ਜੋ ਵੀ ਮਤਲਬ ਕਿ ਅਮਲਾ ਫੈਲਾ ਉੱਥੇ ਜਾਏਗਾ, ਪੁਲਿਸ ਫੋਰਸ ਜਾਏਗੀ ਉਹ ਤਾਂ, ਕਿਉਂਕਿ ਜੇ ਤੁਸੀਂ ਦੇਖੋਗੇ ਤਾਂ ਦਿੱਲੀ ਤੋਂ ਡਿਬਰੂਗੜ੍ਹ ਦੀ ਤਾਂ ਦੂਰੀ, ਸੜਕੀ ਦੂਰੀ ਤਾਂ ਬਹੁਤ ਜ਼ਿਆਦਾ ਆ ਨਾ, ਜਹਾਜ਼ ਦੇ ਰਾਹੀਂ ਲਿਆਂਦਾ ਜਾਏਗਾ।
ਜੀ। ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ।
ਹਾਂ, ਸਿਕਿਉਰਿਟੀ, ਕਿਉਂਕਿ ਜੇਲ੍ਹ ਦੀ ਜਿਹੜੀ ਪੁਲਿਸ ਹੁੰਦੀ ਆ ਨਾ, ਉਹ ਬੰਦੇ ਨੂੰ ਨਹੀਂ ਲੈ ਕੇ ਆਉਂਦੀ ਹੁੰਦੀ, ਪੁਲਿਸ ਬਾਹਰ ਦੀ ਹੋਈ ਜਾਂਦੀ ਆ, ਗਾਰਡ ਜਿਹੜੀ ਹੁੰਦੀ ਆ ਉਹ ਬਾਹਰ ਦੀ ਹੁੰਦੀ ਆ, ਤਾਂ ਜੇਲ੍ਹ ਵਾਲਿਆਂ ਨੇ ਹੈਂਡਓਵਰ ਕਰ ਦੇਣਾ।
ਜੀ। ਜੀ। ਹੂੰ। ਜੀ।
ਤਾਂ ਹੁਣ ਸਿਕਿਉਰਿਟੀ ਦੇ ਪ੍ਰਬੰਧ ਤੇ ਜ਼ਾਹਰਾ ਜਿਹੀ ਗੱਲ ਆ, ਇਹਨਾਂ ਦੀ ਗੱਲ ਦਰੁਸਤ ਹੋ ਸਕਦੀ ਹੈ ਕਿ ਉਹ ਪਹਿਲਾਂ ਸਾਰਾ ਵੇਖਣਗੇ, ਰੂਟ ਲਾਉਣਗੇ ਕਿ ਕਿੱਧਰ ਦੀ ਲੰਘਾਇਆ ਜਾਣਾ, ਕਿਵੇਂ ਜਹਾਜ਼ ਤੇ ਚੜਾਇਆ ਜਾਣਾ, ਇਹ ਤੇ ਸਾਫ਼ ਆ।
ਬਿਲਕੁਲ ਬਿਲਕੁਲ। ਹੂੰ ਹੂੰ। ਜੀ, ਨਾਜ਼ੁਕ ਮੁੱਦੇ ਹੁੰਦੇ ਨੇ, ਬਿਲਕੁਲ।
ਹਾਂਜੀ, ਇਹ ਤੇ ਸਾਫ਼ ਆ ਕਿਉਂਕਿ ਸਿਕਿਉਰਿਟੀ ਦਾ ਵਿਸ਼ਾ ਹੈ ਨਾ, ਇਸ ਵਾਸਤੇ ਬਈ ਹੋ ਸਕਦਾ ਕਿ ਉਹ ਉੱਥੇ ਤਿਆਰੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੋਵੇ, ਕਿਉਂਕਿ ਆਰਡਰ ਵੀ ਤਾਂ ਜੇ ਤੁਸੀਂ ਦੇਖੋਗੇ ਨਾ ਤਾਂ ਸਪੀਕਰ ਸਾਹਿਬ ਦਾ ਹੈ।
ਜੀ ਜੀ ਜੀ। ਹੂੰ
ਜੇ ਆਪਾਂ ਹੁਣ ਤੱਕ ਦੀਆਂ ਸਾਰੀਆਂ ਸੂਚਨਾਵਾਂ ਨੂੰ ਸਹੀ ਮੰਨ ਲਈਏ ਤੇ ਨਿਚੋੜ ਕੱਢੀਏ, ਆਰਡਰ ਵੀ ਤਾਂ ਇੱਕ ਤਰ੍ਹਾਂ ਨਾਲ ਸਪੀਕਰ ਦਾ ਹੈ ਤੇ ਉਹ ਹਾਊਸ ਦਾ ਕਸਟੋਡੀਅਨ ਆ, ਤੇ ਇਸ ਵਾਸਤੇ ਨਿੱਕੀ ਮੋਟੀ ਗੱਲ ਨਹੀਂ ਹੈ ਜੀ।
ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ। ਨਿੱਕੀ ਮੋਟੀ ਗੱਲ ਨਹੀਂ ਹੈ। ਜੀ
ਇਸ ਵਾਸਤੇ ਹੋ ਸਕਦਾ ਕਿ ਸਿਕਿਉਰਿਟੀ ਦੇ ਪ੍ਰਬੰਧ ਹੁਣ ਤੋਂ ਸਟਾਰਟ ਕਰ ਦਿੱਤੇ ਗਏ ਹੋਣ, ਕਿਉਂਕਿ ਦਿਨ ਦੇ ਵਿੱਚ ਕੁਝ ਵੀ ਨਹੀਂ ਰਹਿ ਗਏ।
ਜੀ ਜੀ ਜੀ।
ਅੱਜ ਆਪਾਂ ਦੇਖੀਏ ਤੇ 3.5 ਤਰੀਕ ਤੇ ਹੋ ਗਈ, ਆ ਦਿਨ ਤੇ ਇੱਕ ਹੀ ਰਹਿ ਗਿਆ ਵਿੱਚ।
ਜੀ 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 ਜੀ। ਸਚਿਨ ਜੀ, ਸ਼ੁਕਰੀਆ ਕੰਟਰੀਬਿਊਸ਼ਨ ਲਈ ਜੀ। ਸਤਵੰਤ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਵੀ, ਦੁਆਵਾਂ ਲਈ ਵੀ ਤੁਹਾਡਾ ਸ਼ੁਕਰੀਆ ਜੀ। Parole ਤਾਂ ਸਜ਼ਾ ਭੁਗਤ ਰਹੇ ਨੂੰ ਮਿਲਦੀ ਹੈ, ਪਰ ਭਾਈ ਸਾਹਿਬ ਤਾਂ ਨਿਗਰਾਨੀ 'ਚ ਨੇ, ਹਨਾ?
ਨਹੀਂ, parole ਕਿਸੇ ਨੂੰ ਵੀ ਮਿਲ ਸਕਦੀ ਸਰ, parole ਕਿਸੇ ਨੂੰ ਵੀ ਮਿਲ ਸਕਦੀ ਹੈ।
ਜੀ
ਫਰਜ਼ ਕਰੋ ਕਿ ਕੋਈ ਅੰਡਰ ਟ੍ਰਾਇਲ ਹੈ, ਅੰਡਰ ਟ੍ਰਾਇਲ ਕੈਦੀ ਆ, ਉਹਦੀ ਮਾਂ ਗੁਜ਼ਰ ਜਾਂਦੀ, ਉਹਦਾ ਬਾਪ ਗੁਜ਼ਰ ਜਾਂਦਾ, ਅਨਫੋਰਚੂਨੇਟਲੀ ਉਹਦਾ ਬੱਚਾ ਗੁਜ਼ਰ ਜਾਂਦਾ ਹੈ, ਤਦ ਵੀ ਉਹਨੂੰ parole ਮਿਲਦੀ ਆ।
ਜੀ ਜੀ ਜੀ
ਇਹ ਨਹੀਂ ਕਿਹਾ ਜਾਂਦਾ ਕਿ ਪਹਿਲਾਂ ਤੂੰ ਸਜ਼ਾ ਯਾਫਤਾ ਹੋ ਜਾ, ਉਸ ਤੋਂ ਬਾਅਦ ਤੂੰ ਸੰਸਕਾਰ ਤੇ ਜਾ ਸਕਦਾ ਜਾਂ ਭੋਗ ਤੇ ਜਾ ਸਕਦਾ।
ਜੀ
ਤਾਂ ਇੰਟਰਮ ਬੇਲ ਜਿਹੜੀ ਉਹ ਆਰਜੀ ਰਿਹਾਈ ਹੁੰਦੀ ਆ, ਤਾਂ ਉਹ parole ਵੀ ਇੱਕ ਆਰਜੀ ਰਿਹਾਈ ਆ।
ਜੀ ਜੀ।
ਉਹ ਆਰਜੀ ਰਿਹਾਈ ਕਿਸੇ ਨੂੰ ਕੁਝ ਘੰਟਿਆਂ ਦੀ ਮਿਲਦੀ ਆ ਸਮੇਤ ਗਾਰਡ ਦੇ, ਤੇ ਜਿਹੜਾ ਕੋਈ ਆਮ ਕ੍ਰਿਮੀਨਲ ਆ ਹਾਰਡਕੋਰ ਕ੍ਰਿਮੀਨਲ ਨਹੀਂ ਹੈ, ਤਾਂ ਉਹਨੂੰ ਉਹ ਜਿਹੜੀ ਰਿਹਾਈ ਆ, ਤੁਸੀਂ ਫਿਲਮਾਂ 'ਚ ਅਕਸਰ ਦੇਖਿਆ ਹੋਣਾ, ਹੱਥ ਕੜੀਆਂ 'ਚ ਲਿਆਂਦਾ ਜਾਂਦਾ, ਸੰਸਕਾਰ ਹੁੰਦਾ, ਫਲਾਂ ਫਲਾਂ ਜਿਹੜੇ ਸੀਨ ਆ।
ਹੂੰ। ਜੀ। ਹੂੰ ਜੀ। ਹੂੰ
ਪਰ ਇਸ ਤਰ੍ਹਾਂ ਨਹੀਂ ਹੁੰਦਾ, ਹਰੇਕ ਕੇਸ 'ਚ ਨਹੀਂ ਹੁੰਦਾ। ਜੇ ਕੋਈ ਨਾਰਮਲ ਕੇਸ ਆ, ਫਰਜ਼ ਕਰੋ ਕੋਈ NDPS ਦਾ ਆ ਜਾਂ ਕੋਈ ਹੋਰ ਲੜਾਈ ਝਗੜੇ ਦਾ, ਤਾਂ ਉਹਦੇ 'ਚ ਜਿਹੜੀ ਉਹ parole ਦਿੰਦੇ ਆ, ਉਹ ਕਈ ਵਾਰ ਹਫ਼ਤੇ ਦੀ parole ਦੇ ਦਿੰਦੇ ਆ ਕਿ ਸੰਸਕਾਰ ਤੋਂ ਲੈ ਕੇ ਭੋਗ ਤੱਕ ਬੰਦਾ ਆਪਦੇ ਘਰੇ ਰਹਿ ਆਊਗਾ, ਉਸ ਤੋਂ ਬਾਅਦ ਆ ਕੇ ਪੇਸ਼ ਹੋ ਜਾਊਗਾ, ਕਿਉਂਕਿ ਉਹਦਾ ਵੀ ਬੇਲ ਬਾਉਂਡ ਜਿਹੜਾ ਭਰਿਆ ਜਾਂਦਾ ਹੈ।
ਹੂੰ ਜੀ ਜੀ। ਹੂੰ ਹੂੰ ਜੀ।
ਫੋਨ ਆ ਰਿਹਾ ਖਾਲਸਾ ਜੀ ਦਾ, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਟੀਮ ਚੋਂ, ਆਪਾਂ ਦੇਖੀਏ ਕੀ ਕਹਿੰਦੇ ਨੇ।
ਜੀ। ਜੀ।
ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਅੱਛਾ, parole ਗ੍ਰਾਂਟ ਹੋ ਗਈ ਹੈ ਜੀ। ਅੱਛਾ, parole ਗ੍ਰਾਂਟ ਹੋ ਗਈ ਆ। ਤੁਸੀਂ ਪਹਿਲਾਂ ਕਿਹਾ ਕਿ parole ਦੀ ਕੋਈ ਉਹ ਨਹੀਂ ਹੈਗੀ ਪੁਸ਼ਟੀ। ਚਲੋ ਠੀਕ ਹੈ ਜੀ। ਜੀ ਜੀ, ਅਸੀਂ ਪ੍ਰੋਗਰਾਮ 'ਚ ਹੀ ਆ, ਲਾਈਵ ਆ, ਤੁਸੀਂ ਲਾਈਵ ਹੀ ਕਾਲ ਕੀਤੀ ਆ, ਤਾਂ ਕੋਈ ਗੱਲ ਨਹੀਂ ਜੀ, ਅਸੀਂ ਕਰ ਦਿੰਦੇ ਬ੍ਰੇਕ। ਓਕੇ ਜੀ। ਲਓ ਜੀ, ਪੁਸ਼ਟੀ ਹੋ ਗਈ ਆ ਕਿ ਸ਼ਰਤਾਂ ਤੈਅ ਨਹੀਂ ਹੈ, parole ਹੋ ਗਈ ਆ, parole ਹੋ ਗਈ ਆ, ਹੁਣ ਇਹਨਾਂ ਨੇ ਪੁਸ਼ਟੀ ਕੀਤੀ ਹੈ।
ਜੀ ਜੀ ਜੀ। ਹੂੰ
ਸੋ ਇਹ ਚੱਲਦੇ ਪ੍ਰੋਗਰਾਮ 'ਚ ਇੱਕ ਵੱਡੀ ਖਬਰ ਜਿਹੜੀ ਹੈ, ਬ੍ਰੇਕ ਆ ਕਿ ਇਹਨਾਂ ਦੇ, ਹਾਂਜੀ ਹਾਂਜੀ ਹਾਂਜੀ, ਹਾਲ ਦੀ ਘੜੀ ਕਹਿ ਲਓ ਕਿ parole ਦੀ ਖਬਰ ਆ ਗਈ ਆ, ਤੇ ਇਹ ਹਿੱਸਾ ਜਿਹੜਾ ਵਾ ਅਸੀਂ ਉਸ ਕਲਿੱਪ ਦੇ ਨਾਲ ਚਲਾਵਾਂਗੇ ਕਿ ਚੱਲਦੀ ਖਬਰ ਦੇ ਵਿੱਚ ਹੀ ਸਾਨੂੰ ਜਿਹੜਾ ਹੈ ਨਾ ਉਹ ਇਹ ਸਮਾਚਾਰ ਜਿਹੜਾ ਪੁਸ਼ਟ ਮਿਲਿਆ, ਇਹਨਾਂ ਦੀ ਟੀਮ ਵੱਲੋਂ ਹੀ ਆਇਆ।
ਚਲੋ, ਇਹ ਬਹੁਤ ਵੱਡਾ ਭੰਬਲ ਭੂਸਾ ਕਲੀਅਰ ਹੋ ਗਿਆ ਜੀ, ਨਹੀਂ ਤਾਂ ਇਹ ਦਰਸ਼ਕਾਂ ਨੂੰ ਹਜੇ ਵੀ ਰਹਿਣਾ ਸੀ ਜਦੋਂ ਤੱਕ ਇਹ ਨਹੀਂ ਹੋਣਾ ਸੀ। ਹੂੰ ਹੂੰ ਜੀ ਜੀ ਜੀ। ਹੂੰ
ਗੱਲ ਇਹ ਆ ਕਿ ਜਗਦੀਪ ਜੀ ਕਹਿੰਦੇ ਕਿ ਤੁਹਾਨੂੰ ਕ੍ਰੈਡਿਟ ਹੈ ਸਭ ਤੋਂ ਪਹਿਲਾਂ ਖਬਰ ਨਸ਼ਰ ਕਰਨ ਦਾ।
ਹਾਂਜੀ।
ਹਾਂਜੀ, ਮੈਂ ਚੱਲਦੇ ਪ੍ਰੋਗਰਾਮ 'ਚ ਕਦੇ ਫੋਨ ਚੱਕਦਾ ਨਹੀਂ, ਪਹਿਲਾ ਚਾਂਸ ਸੀ ਹੈ ਮੇਰੇ ਖਿਆਲ ਦੇ ਨਾਲ, ਤਾਂ ਅਸੀਂ ਇਸੇ ਕਰਕੇ ਚੱਕਿਆ ਕਿਉਂਕਿ ਉਹ ਉਹਨਾਂ ਨੇ ਸਾਨੂੰ ਕਿਹਾ ਸੀਗਾ ਪਹਿਲਾਂ, ਉਹਨਾਂ ਨੇ ਸਾਨੂੰ ਜੋ ਕਹਿ ਲਓ ਕਿ ਪ੍ਰਤੀਕਰਮ ਦਿੱਤਾ ਆਪਣਾ ਜਾਂ ਪੁਸ਼ਟੀ ਦਿੱਤੀ, ਤਾਂ ਉਹ ਇਹ ਸੀ ਕਿ ਸਾਡੇ ਕੋਲ ਅਧਿਕਾਰਤ ਤੌਰ ਤੇ ਕੋਈ ਜਾਣਕਾਰੀ ਨਹੀਂ ਹੈ।
ਹੂੰ ਹੂੰ
ਤਾਂ ਚੱਲ ਇਹੀ ਹੁੰਦਾ ਜੀ, ਜਦੋਂ ਅੱਛੇ ਢੰਗ ਨਾਲ ਤੁਸੀਂ ਮਤਲਬ ਕਿ ਤਾਲਮੇਲ ਰੱਖੋ ਤਾਂ ਤੁਹਾਨੂੰ ਫਿਰ ਖਬਰ ਜਿਹੜੀ ਆ ਮਿਲ ਜਾਂਦੀ ਹੈ।
ਹੂੰ ਜੀ। ਹੂੰ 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 ਹੂੰ
ਸੋ ਇਹ ਖਬਰ ਵੱਡੀ ਆ, ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਲੀਗਲ ਟੀਮ ਵੱਲੋਂ, ਸਰਦਾਰ ਅਵਤਾਰ ਸਿੰਘ ਵੱਲੋਂ ਇਹ ਪੁਸ਼ਟੀ ਕੀਤੀ ਗਈ ਆ ਕਿ ਹਾਂਜੀ parole ਜਿਹੜੀ ਮਨਜ਼ੂਰ ਹੋ ਗਈ ਆ।
ਹੂੰ ਚਲੋ ਜੀ।
ਸ਼ਰਤਾਂ ਕੀ ਹੋਣਗੀਆਂ ਉਹਦੇ ਬਾਰੇ ਕੁਝ ਨਹੀਂ ਦੱਸਿਆ ਇਹਨਾਂ ਨੇ।
ਚਲੋ, ਉਹ ਵੀ ਸਮੇਂ ਦੇ ਨਾਲ ਪਤਾ ਲੱਗ ਜਾਣਾ ਜੀ। ਚਲੋ, ਇੱਕ ਰਸਤਾ ਤਾਂ ਕਲੀਅਰ ਹੋਇਆ ਵੀ ਉਹ ਸਹੁੰ ਚੁੱਕਣਗੇ ਤੇ parole ਵੀ 4 ਦਿਨ ਦੀ ਮਿਲੀ ਹੈ।
ਹਾਂਜੀ ਜੀ ਜੀ, ਬਿਲਕੁਲ ਬਿਲਕੁਲ ਜੀ ਜੀ, ਹਾਂਜੀ, 4 ਦਿਨ ਦੀ ਉਹ ਚਰਚਾ ਚੱਲ ਰਹੀ ਸੀਗੀ, ਪਰ ਗੱਲ ਇਹ ਆ ਕਿ ਦੇਖੋ ਜਦੋਂ ਤੱਕ ਪੁਸ਼ਟੀ ਨਾ ਹੋਵੇ, ਹੁਣ ਅਸੀਂ ਪੁਸ਼ਟੀ ਕਿਸੇ ਦੇ ਬਿਹਾਫ ਤੇ ਕਰ ਰਹੇ ਹਾਂ ਕਿ ਦੇਖੋ ਜਿਹੜੇ ਰਾਜਦੇਵ ਸਿੰਘ ਖਾਲਸਾ ਕਲੇਮ ਕਰਦੇ ਆ ਕਿ ਮੈਂ ਅਧਿਕਾਰਤ ਤੌਰ ਤੇ ਉਹਨਾਂ ਦਾ ਵਕੀਲ ਹਾਂ, ਉੱਥੇ ਜੇਲ੍ਹ ਦੇ ਵਿੱਚ ਉਹ ਫੋਨ ਵਗੈਰਾ ਤੇ ਗੱਲਬਾਤ ਜਿਹੜੀ ਹੁੰਦੀ ਆ, ਤਾਂ ਬਈ ਅਸੀਂ ਇਹ ਗੱਲ ਕਹਿੰਦੇ ਆ ਤਾਂ ਘੱਟੋ ਘੱਟ ਇੱਕ ਪੁਸ਼ਟੀ ਤੇ ਬਣਦੀ ਆ ਨਾ, ਜਾਂ ਉਹਨਾਂ ਦੇ ਫੈਮਿਲੀ ਮੈਂਬਰ ਕਹਿਣ।
ਜੀ। ਹੂੰ ਬਿਲਕੁਲ। ਹੂੰ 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 ਜੀ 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 ਜੀ। ਹੂੰ ਹੂੰ ਜੀ
ਤੋ ਇਹ ਹੀ ਜ਼ਿੰਮੇਵਾਰੀ ਆ ਕਿ ਜਦੋਂ ਤੱਕ ਅਸੀਂ ਸਹੀ ਨਤੀਜੇ ਤੇ ਨਹੀਂ ਪਹੁੰਚਦੇ, ਕੋਈ ਪੁਸ਼ਟੀ ਨਹੀਂ ਹੁੰਦੀ, ਤਾਂ ਸਾਨੂੰ ਉਹ ਚੀਜ਼ ਵਿੱਚ ਲਿਖਣੀ ਚਾਹੀਦੀ ਹੈ ਕਿ ਫਲਾਣੇ ਬੰਦੇ ਨੇ ਪੁਸ਼ਟੀ ਕੀਤੀ ਹੈ ਜਾਂ ਪੁਸ਼ਟੀ ਹੋਣੀ ਬਾਕੀ ਹੈ।
ਜੀ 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 ਜੀ। ਬਿਲਕੁਲ, ਆਪਾਂ ਲਿਖ ਵੀ ਦਿੱਤਾ ਤੇ ਬੋਲ ਕੇ ਵੀ ਦੱਸਤਾ, ਫੋਨ ਵੀ ਸੁਣਾਤਾ ਜੀ, ਸਾਰੀਆਂ ਗੱਲਾਂ ਹੋ ਗਈਆਂ ਨੇ।
ਜੀ, ਬੋਲ ਵੀ ਦਿੱਤਾ ਜੀ ਜੀ ਜੀ।